ਸੁਖਦੇਵ ਸਿੰਘ dhindsa ਆਪਣੇ ਪੁੱਤਰ ਪਰਮਿੰਦਰ ਸਿੰਘ dhindsa ਦੇ ਨਾਲ akali dal ਦੇ ਵਿੱਚ ਘਰ ਵਾਪਸੀ ਕਰਦੇ, ਜਿਸ ਤੋਂ ਬਾਅਦ ਵਿਵਾਦ ਵੱਖਰੇ ਪੱਧਰ ਤੇ ਵੱਧ ਗਿਆ। ਜ਼ਰੂਰ ਸੁਖਦੇਵ ਸਿੰਘ dhindsa ਤੇ ਪਰਮਿੰਦਰ ਸਿੰਘ dhindsa ਦੀ ਖਿਲਾਫਤ ਕੀਤੀ ਜਾ ਰਹੀ ਹੈ ਔਰ akali dal ਸੰਯੁਕਤ ਦੇ ਕਈ ਲੀਡਰਸ ਉਹਨਾਂ ਦੇ ਖਿਲਾਫ ਵੱਡੇ ਪੱਧਰ ਤੇ ਬੋਲ ਚੁੱਕੇ ਨੇ, ਉਹਨਾਂ ਦੇ ਖਿਲਾਫ ਤਿੱਖੀ ਸ਼ਬਦਾਵਲੀ ਵਰਤੀ ਗਈ ਹੈ। ਪਰ ਦੂਜੇ ਪਾਸੇ ਸੁਖਦੇਵ ਸਿੰਘ dhindsa ਤੇ ਪਰਮਿੰਦਰ ਸਿੰਘ dhindsa ਹੁਣ ਅਕਾਲੀ ਸਰਗਰਮੀਆਂ ਦੇ ਵਿੱਚ, akali dal ਦੀ ਸਰਗਰਮੀਆਂ ਦੇ ਵਿੱਚ ਮਸ਼ਰੂਫ ਹੁੰਦੇ ਨਜ਼ਰ ਆ ਰਹੇ ਨੇ, ਉਹਦੇ ਵਿੱਚ ਰੁਝਾਨ ਲੈਂਦੇ ਨਜ਼ਰ ਆ ਰਹੇ ਨੇ। ਜੇ ਗੱਲ ਕਰੀਏ dhindsa ਪਰਿਵਾਰ ਦੀ ਤਾਂ ਉਹਨਾਂ ਦੇ ਉੱਤੇ CM Bhagwant Mann ਨੇ ਇੱਕ ਤੰਜ ਕੱਸਿਆ ਸੀ ਔਰ ਉਸ ਤੋਂ ਬਾਅਦ ਹੁਣ CM Bhagwant Mann ਦੇ ਖਿਲਾਫ ਸੁਖਦੇਵ ਸਿੰਘ dhindsa ਦੇ ਪੁੱਤਰ ਪਰਮਿੰਦਰ ਸਿੰਘ dhindsa ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ CM Bhagwant Mann ਦੀ ਵਿਰੋਧਤਾ ਕੀਤੀ ਹੈ। ਉਹਨਾਂ ਨੇ ਇੱਥੋਂ ਤੱਕ ਕਿਹਾ ਆ ਕਿ ਸਾਡੇ shiromani akali dal ਵਿੱਚ ਵਾਪਸੀ ਕਰਨ ਦੇ ਉੱਤੇ ਸਵਾਲ ਚੁੱਕੇ ਗਏ। ਉਹਨਾਂ ਨੇ ਸਾਫ਼ ਕਿਹਾ ਕਿ ਅਸੀਂ ਕਦੀ akali dal ਤੋਂ ਵੱਖ ਨਹੀਂ ਸੀ। ਜੇ akali dal ਤੋਂ ਵੱਖ ਨਹੀਂ ਸੀ ਤਾਂ akali dal ਤੋਂ ਅਲੱਗਾ ਹੋ ਕੇ ਆਪਣੀ ਪਾਰਟੀ ਦਾ ਗਠਨ ਕਿਉਂ ਕੀਤਾ ਗਿਆ, ਜਾਂ ਫਿਰ akali dal ਸੰਯੁਕਤ ਵਿੱਚ ਜਾ ਕੇ ਤੇ ਉਹਦੀ ਪ੍ਰਧਾਨਗੀ ਕਿਉਂ ਆਪਣੇ ਹੱਥਾਂ ਦੇ ਵਿੱਚ ਲਈ? ਇਸ ਉੱਤੇ ਵੱਡਾ ਸਵਾਲ ਖੜਾ ਹੁੰਦਾ। ਜਿਵੇਂ ਪਰਮਿੰਦਰ ਸਿੰਘ dhindsa ਦਾ ਸਾਫ਼ ਇਲਜ਼ਾਮ ਹੈ ਕਿ ਸਾਨੂੰ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਉਹ ਕਦੀ ਵੀ akali dal ਤੋਂ ਵੱਖ ਨਹੀਂ ਹੋਏ ਸੀ, ਸਿਰਫ ਵਿਚਾਰਧਾਰਕ ਮਤਭੇਦ ਸੀ। ਜੇ ਵਿਚਾਰਧਾਰਕ ਮਤਭੇਦ ਸੀ ਤੇ ਉਹਨਾਂ ਨੂੰ ਪਾਰਟੀ 'ਚ ਰਹਿ ਕੇ ਵੀ ਨਿਬੇੜਿਆ ਜਾ ਸਕਦਾ ਸੀ, ਪਰ ਕਿਉਂ ਪਾਰਟੀ ਤੋਂ ਅਲੱਗਾ ਹੋ ਕੇ ਤੇ ਵੱਖਰੀ ਪਾਰਟੀ 'ਚ ਜਾ ਕੇ ਪ੍ਰਧਾਨਗੀ ਹਾਸਲ ਕੀਤੀ? ਇਸ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਹਨ। ਔਰ ਦੂਜੀ ਗੱਲ, ਨਾਲੋਂ ਨਾਲ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਪਰਮਿੰਦਰ ਸਿੰਘ dhindsa ਨੇ, ਸਿੱਧੇ ਇਲਜ਼ਾਮ ਜਿਹੜੇ ਲਗਾਏ ਨੇ CM Bhagwant Mann ਦੇ ਉੱਤੇ, ਕਿਹਾ ਕਿ ਸਾਡੇ akali dal ਵਾਪਸੀ ਉੱਤੇ ਇਤਰਾਜ਼ ਜਤਾਉਣ ਵਾਲੇ CM Bhagwant Mann ਵੀ ਵੱਖ-ਵੱਖ ਪਾਰਟੀਆਂ ਦੇ ਵਿੱਚ ਸਫ਼ਰ ਕਰ ਚੁੱਕੇ ਨੇ। CM Bhagwant Mann ਉੱਤੇ ਸਿੱਧੀ ਟਿੱਪਣੀ ਕਰਦੇ ਨਜ਼ਰ ਆਏ ਨੇ ਕਿ ਵੱਖ-ਵੱਖ ਪਾਰਟੀਆਂ ਦੇ ਵਿੱਚ ਸਫ਼ਰ ਕਰ ਚੁੱਕੇ ਨੇ, ਕਿ ਪਹਿਲਾਂ ਹੋਰ ਪਾਰਟੀਆਂ ਵਿੱਚ ਸਨ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਆ ਗਏ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਆਮ ਆਦਮੀ ਪਾਰਟੀ CM ਚਿਹਰਾ ਨਾ ਬਣਾਉਂਦੀ ਤਾਂ ਅੱਗੇ ਕਿਤੇ ਹੋਰ ਜਾਣ ਨੂੰ ਵੀ ਤਿਆਰ ਸੀ। ਉਹਨਾਂ ਨੇ ਸਾਫ਼ ਜ਼ਿਕਰ ਕੀਤਾ ਨਵਜੋਤ ਸਿੰਘ ਸਿੱਧੂ ਵਾਲੇ ਬਿਆਨ ਦੇ ਉੱਤੇ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ CM Bhagwant Mann ਦੀ ਗੱਲ ਹੋਈ ਸੀ ਔਰ ਉਹ ਕਾਂਗਰਸ ਵਿੱਚ ਜਾਣ ਨੂੰ ਵੀ ਤਿਆਰ ਸਨ। CM Bhagwant Mann ਉੱਤੇ ਜ਼ਰੂਰ ਵੱਡੇ ਇਲਜ਼ਾਮ ਲਗਾਉਂਦੇ ਨਜ਼ਰ ਆਏ ਨੇ, ਪਰ dhindsa ਪਰਿਵਾਰ ਦੇ ਉੱਤੇ ਇੱਕ ਵੱਡਾ ਇਲਜ਼ਾਮ ਇਹ ਲੱਗਦਾ ਆ ਕਿ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਵੱਲੋਂ MP ਦੀ ਸੀਟ ਆਫਰ ਕੀਤੀ ਗਈ ਹੈ, ਪਰਮਿੰਦਰ ਸਿੰਘ dhindsa ਨੂੰ MP ਦੀ ਸੀਟ ਆਫਰ ਕੀਤੀ ਗਈ ਹੈ, ਜਿਸ ਵਾਸਤੇ ਉਹ ਵਾਪਸ ਜਿਹੜੇ ਨੇ ਉਹ akali dal ਦੇ ਵਿੱਚ ਗਏ ਨੇ, ਆਪਣਾ akali dal ਸੰਯੁਕਤ ਛੱਡ ਕੇ ਤੇ ਵਾਪਸ shiromani akali dal ਦੇ ਵਿੱਚ ਵਾਪਸੀ ਕੀਤੀ ਹੈ। ਉਹਦਾ ਕਾਰਨ ਸਿਰਫ ਇਹੀ ਹੈ ਕਿ ਉਹਨਾਂ ਨੂੰ ਸੀਟ ਆਫਰ ਕੀਤੀ ਗਈ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਇਹ ਇਲਜ਼ਾਮ dhindsa ਪਰਿਵਾਰ ਦੇ ਉੱਤੇ ਲੱਗਦੇ ਪਏ ਨੇ। ਖੈਰ, ਇਸ ਸਵਾਲ ਦਾ ਜਵਾਬ ਕਿ dhindsa ਪਰਿਵਾਰ akali dal ਦੇ ਵਿੱਚ, shiromani akali dal ਦੇ ਵਿੱਚ ਵਾਪਸ ਕਿਉਂ ਗਿਆ ਆ, ਇਹ dhindsa ਪਰਿਵਾਰ ਬਿਹਤਰ ਦੇ ਸਕਦਾ। ਪਰ ਫਿਲਹਾਲ ਜਿਹੜੇ ਇਲਜ਼ਾਮ ਨੇ, ਜਿਹੜੀਆਂ ਤੋਹਮਤਾਂ ਨੇ, ਉਹ ਅਲੱਗਾ ਲੱਗਦੀਆਂ ਨਜ਼ਰ ਆ ਰਹੀਆਂ। ਪਰ ਪਰਮਿੰਦਰ ਸਿੰਘ dhindsa ਆਪਣੇ ਪਿਤਾ ਬਾਰੇ ਦਿੱਤੇ ਬਿਆਨ ਉੱਤੇ CM Bhagwant Mann ਨੂੰ ਮੋੜਵਾਂ ਜਵਾਬ ਦਿੰਦੇ ਨਜ਼ਰ ਆ ਰਹੇ ਨੇ। ਆਖਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਮੈਂ ਸੁਣਿਆ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਪਰਿਵਾਰ ਬਾਰੇ shiromani akali dal ਵਿੱਚ ਸ਼ਾਮਲ ਹੋਣ 'ਤੇ ਬੜੀ ਇੱਕ ਟਿੱਪਣੀ ਕੀਤੀ, ਤੇ ਮੈਂ ਸਮਝਦਾ ਕਿਉਂਕਿ ਇੱਕ ਮੁੱਖ ਮੰਤਰੀ ਵੱਲੋਂ ਇਹ ਟਿੱਪਣੀ ਕੀਤੀ ਗਈ ਹੈ, ਇਹਦਾ ਜਵਾਬ ਦੇਣਾ ਜਿਹੜਾ ਬਹੁਤ ਜ਼ਰੂਰੀ ਬਣ ਜਾਂਦਾ ਹੈ। ਉਹਨਾਂ ਨੇ ਦੋ ਗੱਲਾਂ ਕਹੀਆਂ, ਇੱਕ ਤਾਂ ਸਾਡੀ ਪਾਰਟੀ ਵਿੱਚ ਵਾਪਸੀ 'ਤੇ, ਤੇ ਦੂਜਾ ਇਲੈਕਸ਼ਨਾਂ ਦੇ ਬਾਰੇ ਸਾਡੇ ਪਰਿਵਾਰ ਦੇ ਵੀ ਜਿੱਤੇ ਨਹੀਂ ਕਦੇ, ਇਹ ਵੀ ਉਹਨਾਂ ਨੇ ਟਿੱਪਣੀ ਕੀਤੀ। ਜਿੱਥੋਂ ਤੱਕ ਤਾਂ shiromani akali dal ਵਿੱਚ ਵਾਪਸੀ ਦੀ ਗੱਲ ਹੈ, ਅਸੀਂ ਸ਼ੁਰੂ ਤੋਂ ਹੀ ਵਿਚਾਰਧਾਰਕ ਤੌਰ 'ਤੇ ਜਮਾਂਦਰੂ ਅਕਾਲੀ ਹਾਂ। ਅਸੀਂ ਕਦੇ akali dal ਛੱਡਿਆ ਨਹੀਂ। 60-70 ਸਾਲ ਦਾ dhindsa ਸਾਹਿਬ ਦਾ ਸਿਆਸੀ ਜੀਵਨ ਹੋ ਗਿਆ, ਹੁਣ ਤੱਕ ਸ਼ੁਰੂ ਤੋਂ ਲੈ ਕੇ ਹੁਣ ਤੱਕ shiromani akali dal ਨੇ। ਤੇ ਪਰਿਵਾਰ ਦੇ ਵਿੱਚ ਨਾਰਾਜ਼ਗੀਆਂ ਹੋ ਜਾਂਦੀਆਂ, ਅਸੀਂ ਵੱਖ ਹੋਏ ਪਰ ਅਸੀਂ ਕੋਈ ਪਾਰਟੀ ਕਿਸੇ ਹੋਰ ਸ਼ਾਮਲ ਨਹੀਂ ਹੋਏ, ਕਿਉਂਕਿ ਅਸੀਂ ਜਿਹੜਾ ਹੈ ਜਿਵੇਂ ਪਹਿਲਾਂ ਕਿਹਾ ਵਿਚਾਰਧਾਰਾ ਅਕਾਲੀ ਨਾਲ ਜੁੜੇ ਹੋਏ ਹਾਂ। ਤੇ ਹੁਣ ਉਸ ਤੋਂ ਬਾਅਦ ਬੈਠ ਕੇ ਪਾਰਟੀ ਦੇ ਨਾਲ ਮਤਭੇਦ ਦੂਰ ਹੋਏ ਤੇ ਅਸੀਂ ਵਾਪਸ ਪਾਰਟੀ ਦੇ ਵਿੱਚ ਹੀ ਆਏ ਹਾਂ। ਸੋ ਇਹ ਕੋਈ ਵੱਡੀ ਗੱਲ ਨਹੀਂ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਇਹ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਆਪਦੀ ਪਾਰਟੀ 'ਚ ਹੀ ਵਾਪਸ ਆਏ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਗਏ, ਤੇ ਤੁਸੀਂ ਹੁਣ ਤੱਕ ਕਿੰਨੀਆਂ ਪਾਰਟੀਆਂ ਬਦਲੇ ਹੋ? ਤੁਸੀਂ ਆਪਦਾ ਸਿਆਸੀ ਜੀਵਨ ਪਹਿਲਾਂ ਰਾਮੂਵਾਲੀਆ ਸਾਹਿਬ ਦੇ ਲੋਕ ਭਲਾਈ ਪਾਰਟੀ ਦੇ ਵਿੱਚ ਸੀ ਤੁਸੀਂ, ਫਿਰ ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ PPP 'ਚ ਗਏ, ਫਿਰ ਤੁਸੀਂ ਉਹਨਾਂ ਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ 'ਚ ਗਏ, ਤੇ ਹੁਣ ਤੁਹਾਨੂੰ ਉਹਨਾਂ ਨੇ ਜੇ ਮੁੱਖ ਮੰਤਰੀ ਬਣਾਤਾ, ਜੇ ਕਿਤੇ ਮੁੱਖ ਮੰਤਰੀ ਤੁਹਾਨੂੰ ਨਾ ਐਲਾਨ ਕਰਦੇ ਤੇ ਤੁਸੀਂ ਕਿਸੇ ਹੋਰ ਪਾਰਟੀ ਚਲੇ ਜਾਂਦੇ। ਚਰਚਾ ਜਿਵੇਂ ਚੱਲ ਰਹੀਆਂ ਸੀ ਵੀ ਸ਼ਾਇਦ ਤੁਹਾਡੀ ਗੱਲ ਕਾਂਗਰਸ ਨਾਲ ਚੱਲ ਰਹੀ ਸੀ ਉਦੋਂ। ਸੋ ਮੌਕਾ ਪ੍ਰਸਤ ਕੌਣ ਹੈ, ਇਹ ਅੰਦਾਜ਼ਾ ਪੰਜਾਬ ਦੇ ਲੋਕ ਆਪ ਹੀ ਲਾ ਲੈਣਗੇ ਵੀ ਕੌਣ ਸਿਧਾਂਤਕ ਤੌਰ ਤੇ ਜੁੜਿਆ ਹੋਇਆ। dhindsa ਸਾਹਿਬ ਤਾਂ 1972 ਵਿੱਚ ਆਜ਼ਾਦ ਤੌਰ ਤੇ ਜਿੱਤ ਕੇ shiromani akali dal ਵਿੱਚ ਸ਼ਾਮਲ ਹੋਏ ਸੀ, ਹਾਲਾਂਕਿ ਉਦੋਂ ਕਾਂਗਰਸ ਦੀ ਸਰਕਾਰ ਬਣੀ ਸੀ। ਕਿਉਂ? ਕਿਉਂਕਿ ਉਹ ਹਮੇਸ਼ਾ ਦਿਲੋਂ ਮਨੋਂ ਅਕਾਲੀ ਸੀ, ਤਾਂ ਹੀ ਉਦੋਂ ਸਰਕਾਰ ਭਾਵੇਂ ਕਾਂਗਰਸ ਦੀ ਬਣੀ, ਉਹ akali dal ਵਿੱਚ ਸ਼ਾਮਲ ਹੋਏ। ਤੇ ਤੁਸੀਂ ਆਪਦੇ ਗਰੇਬਾਨ 'ਚ ਝਾਤ ਮਾਰ ਕੇ ਦੇਖੋ ਤਾਂ ਫਿਰ ਤੁਹਾਨੂੰ ਪਤਾ ਚੱਲੂਗਾ ਵੀ ਕਿਹਦਾ ਕਿਰਦਾਰ ਕਿਹਾ ਜਾਏ। ਤੇ ਦੂਜੀ ਗੱਲ ਤੁਸੀਂ ਕਹੀ ਵੀ ਇਲੈਕਸ਼ਨ ਨਹੀਂ ਜਿੱਤੇ ਕਦੇ, ਲੋਕ ਸਾਰੇ ਜਾਣਦੇ ਆ, ਲੋਕਾਂ ਨੂੰ ਪਤਾ ਹੈ। ਹੁਣ ਤੱਕ 1972 ਤੋਂ ਲੈ ਕੇ ਅੱਜ ਤੱਕ ਤਕਰੀਬਨ 11 ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਜਿਹੜੀਆਂ ਸਾਰੀਆਂ ਇੱਕ ਚੋਣ ਨੂੰ ਛੱਡ ਕੇ ਸਾਰੀਆਂ ਚੋਣਾਂ ਸਾਡਾ ਪਰਿਵਾਰ ਲੜਿਆ।
ਤੇ ਸਿਰਫ 2 ਵਾਰੀ ਅਸੀਂ ਹਾਰੇ ਹਾਂ। 4 ਵਾਰੀ ਲਗਾਤਾਰ ਸਰਦਾਰ ਸੁਖਦੇਵ ਸਿੰਘ dhindsa MLA ਰਹੇ, 5 ਵਾਰੀ ਲੋਕਾਂ ਨੇ ਮੈਨੂੰ ਜਿਤਾਇਆ। ਅਸੀਂ ਕੋਈ ਮਾਣ ਜਾਂ ਗਰੂਰ ਨਹੀਂ ਕਰਦੇ ਤੁਹਾਡੇ ਵਾਂਗੂ ਕੋਈ ਹੰਕਾਰ। ਇਹ ਤਾਂ ਲੋਕਾਂ ਦਾ ਮਾਣ ਹੁੰਦਾ ਹੈਗਾ ਵੀ ਲੋਕਾਂ ਨੇ ਐਡਾ ਵੱਡਾ ਸਾਡੇ ਤੇ ਭਰੋਸਾ ਜਤਾਇਆ, ਅਸੀਂ ਤਾਂ ਲੋਕਾਂ ਦੀ ਦੇਣ ਦੇ ਹੀ ਨਹੀਂ ਸਕਦੇ ਕਦੇ। ਤੇ ਅੱਜ ਲੋਕਾਂ ਨੇ ਜੇ ਸਾਨੂੰ ਹਰਾਤਾ ਉਹ ਵੀ ਕੋਈ ਵੱਡੀ ਗੱਲ ਨਹੀਂ, ਜਿਨ੍ਹਾਂ ਨੇ ਸਾਨੂੰ ਬਣਾਇਆ ਜੇ ਸਾਨੂੰ ਹਰਾ ਵੀ ਦਿੱਤਾ ਕੋਈ ਵੱਡੀ ਗੱਲ ਨਹੀਂ। ਪਰ ਜਿਹਾ ਜਿਹਾ ਹੰਕਾਰ ਤੁਸੀਂ ਕਰੇ ਬੈਠੇ ਹੋ 10 ਸਾਲਾਂ ਦੇ ਵਿੱਚ ਤੁਹਾਨੂੰ ਇੰਨਾ ਹੰਕਾਰ ਹੋ ਗਿਆ, ਤੁਸੀਂ 40 ਸਾਲ ਸਿਆਸਤ ਕਰਕੇ ਦੇਖੋ ਫੇਰ ਪਤਾ ਚੱਲੂਗਾ ਵੀ ਕਿੰਨਾ ਕੁ ਤੁਹਾਡੇ ਨਾਲ ਲੋਕ ਲੰਬਾ ਸਮਾਂ ਨਿਭਦੇ ਆ। ਫੇਰ ਤੁਹਾਨੂੰ ਅਸਲ ਜਿਹੜਾ ਤੁਹਾਡੀ ਜਿਹੜੀ ਮਾਨਸਿਕਤਾ ਹੈ, ਜਿਹੜੀ ਤੁਹਾਡੀ ਔਕਾਤ ਹੈ, ਉਹਦਾ ਪਤਾ ਫੇਰ ਚੱਲੂਗਾ। ਇਸ ਲਈ ਇਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਬੜੀਆਂ ਛੋਟੀਆਂ ਤੇ ਹੋਚੀਆਂ ਗੱਲਾਂ ਨੇ। ਤੇ ਦੂਜੀ ਗੱਲ, ਲੋਕਾਂ ਨੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਹੈਗਾ, ਅੱਜ ਤੁਹਾਡੀ ਡਿਊਟੀ ਹੈ ਪੰਜਾਬ ਬਾਰੇ ਸੋਚਣ ਵਾਸਤੇ। ਤੇ ਤੁਸੀਂ ਗੱਲਾਂ ਕੀ ਕਰਦੇ ਹੋ? ਤੁਹਾਨੂੰ ਫਿਕਰ ਪਿਆ ਦੂਜੀਆਂ ਪਾਰਟੀਆਂ ਦੇ ਲੀਡਰਾਂ ਦਾ ਵੀ ਉਹ ਕੀ ਕਰ ਰਹੇ ਨੇ, ਕਿਹੜਾ ਕਿਹੜੀ ਪਾਰਟੀ 'ਚ ਜਾ ਰਿਹਾ ਹੈ, ਕਿਹੜਾ ਕੀ ਕਰ ਰਿਹਾ ਹੈ। ਕਿਸੇ ਦੇ ਤੁਸੀਂ ਬੱਚੇ 'ਤੇ ਟਿੱਪਣੀ ਕਰਦੇ ਹੋ, ਕਿਸੇ ਦੇ ਫਾਦਰ 'ਤੇ ਟਿੱਪਣੀ ਕਰਦੇ ਹੋ, ਕਿਸੇ ਦੇ ਕਿਸੇ ਪਰਿਵਾਰ ਦੇ ਮੈਂਬਰ 'ਤੇ ਟਿੱਪਣੀ ਕਰਦੇ ਹੋ। ਤੇ ਜੇ ਕੋਈ ਟਿੱਪਣੀ ਕਰਦੇ ਫਿਰ ਤੁਹਾਨੂੰ ਜਿਹੜਾ ਘਬਰਾਹਟ ਮੱਚ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਤਾਂ ਮੈਥੋਂ ਬਿਨਾਂ ਕੋਈ ਦੀਂਹਦਾ ਨਹੀਂ। ਮੈਂ ਕਹਿਣਾ ਤੁਹਾਨੂੰ ਕਿਸੇ ਜਿਹੜਾ ਕੋਈ ਵਿਰੋਧੀ ਪਾਰਟੀ ਤੋਂ ਬਿਨਾਂ ਕੁਛ ਨਹੀਂ ਦੀਂਹਦਾ। ਅੱਜ ਤੁਹਾਨੂੰ ਸੋਚਣਾ ਚਾਹੀਦਾ ਪੰਜਾਬ ਬਾਰੇ। ਤੁਹਾਨੂੰ ਐਡਾ ਵੱਡਾ ਲੋਕਾਂ ਨੇ ਸੋਚਿਆ, ਤੁਸੀਂ ਜੇ ਪ੍ਰੈਸ ਕਾਨਫਰੰਸ ਜਿੱਥੇ ਤੁਸੀਂ ਇਹ ਗੱਲ ਕੀਤੀ, ਜੇ ਕਿ ਤੁਸੀਂ ਪੰਜਾਬ ਦੀ ਗੱਲ ਕੀਤੀ ਹੁੰਦੀ ਉੱਥੇ, ਕੀ ਤੁਸੀਂ ਪੰਜਾਬ ਵਾਸਤੇ ਰੋਡ ਮੈਪ ਤਿਆਰ ਕਰ ਰਹੇ ਹੋ, ਕੀ ਤੁਸੀਂ ਪੰਜਾਬ ਵਾਸਤੇ ਕੀਤਾ ਹੈ, ਕੀ ਤੁਸੀਂ ਕਰਨ ਦਾ ਭਵਿੱਖ 'ਚ ਤੁਹਾਡਾ ਮਨਸ਼ਾ ਹੈ, ਫਿਰ ਤਾਂ ਗੱਲ ਸਮਝ ਆਉਂਦੀ। ਇਹ ਹੁਣ ਤੁਹਾਡੀਆਂ ਜਿਹੜੀਆਂ ਗੱਲਾਂ ਨੇ ਇਹ ਕੋਝੀ ਛੋਟੇ ਲੈਵਲ ਦੀ ਸਿਆਸਤ, ਇਹ ਲੋਕ ਸਾਰੇ ਜਾਣ ਗਏ ਨੇ। ਸੋ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਅੱਜ ਵੀ ਸਮਾਂ ਹੈ, ਲੋਕਾਂ ਨੂੰ ਜਿਸ ਚੀਜ਼ ਵਾਸਤੇ ਲੋਕਾਂ ਨੇ ਤੁਹਾਨੂੰ ਚੁਣਿਆ ਹੈ ਉਧਰ ਧਿਆਨ ਦਿਓ। ਲੋਕ ਕੀ ਕਰਦੇ ਨੇ, ਕੀ ਕੋਈ ਲੀਡਰ ਕਰ ਰਿਹਾ, ਉਧਰ ਬਾਹਲਾ ਤੁਹਾਨੂੰ ਸੋਚਣ ਦੀ ਲੋੜ ਨਹੀਂ। ਅਸੀਂ ਆਪਦੇ ਲੋਕਾਂ ਨੂੰ, ਆਪਦੇ ਪਾਰਟੀ ਦੇ ਵਰਕਰਾਂ ਨੂੰ ਜਵਾਬਦੇਹ ਹਾਂ। ਲੋਕ ਸਾਡੇ ਤੋਂ ਜਵਾਬ ਮੰਗਣ ਦੇ, ਜੇ ਕੋਈ ਮੰਗਣਗੇ ਅਸੀਂ ਉਹਨੂੰ ਜਵਾਬ ਦੇਵਾਂਗੇ, ਪਰ ਤੁਸੀਂ ਜਿਹੜੇ ਹੈਗੇ ਹੋ ਕਦੇ ਇਸ ਯੋਗ ਨਹੀਂ ਵੀ ਤੁਸੀਂ ਲੋਕਾਂ ਤੋਂ ਜਵਾਬ ਮੰਗੋ। ਤੋ ਮੈਂ ਤਾਂ ਇਹੀ ਸ਼ਬਦ ਜਿਹੜਾ ਕੁਛ ਆਪਦੀ ਭਾਵਨਾ ਵਿਅਕਤ ਕਰਨਾ ਚਾਹੁੰਦਾ ਸੀ। ਬਾਕੀ ਤੁਹਾਡੀ ਆਪਦੀ ਮਰਜ਼ੀ ਹੈ, ਜਿਵੇਂ ਤੁਸੀਂ ਜਿਹਾ ਜਿਹਾ ਕਰੋਗੇ ਉਹੋ ਜਿਹਾ ਕੋਈ ਅਗਲੇ ਤੋਂ ਜਵਾਬ ਤੁਹਾਨੂੰ ਮਿਲ ਜੂਗਾ। ਬਹੁਤ ਬਹੁਤ ਧੰਨਵਾਦ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਇਹੀ ਜਿਹੜਾ ਹੈ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਇਹ ਜੋ ਫੈਸਲਾ ਅਸੀਂ ਕੀਤਾ ਹੈ, dhindsa ਸਾਹਿਬ ਨੇ ਕੀਤਾ ਹੈ ਜਾਂ ਸਾਡੀ ਪਾਰਟੀ ਨੇ ਕੀਤਾ ਹੈ, ਬੜਾ ਸੋਚ ਵਿਚਾਰ ਕੇ, ਇਹ ਸੋਚ ਕੇ ਵੀ ਅੱਜ ਲੋੜ ਹੈ shiromani akali dal ਨੂੰ ਮਜ਼ਬੂਤ ਕਰਨ ਦੀ, ਤੇ ਤਾਂ ਹੀ ਜਿਹੜਾ ਪੰਜਾਬ ਦਾ ਕੋਈ ਭਲਾ ਹੋ ਸਕਦਾ। ਨਹੀਂ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਨੇ, ਚਾਹੇ ਕੋਈ ਪਾਰਟੀ ਹੈ, ਉਹਨਾਂ ਨੇ ਪੰਜਾਬ ਦਾ ਕਦੇ ਨਾ ਤਾਂ ਪਹਿਲਾਂ ਸਵਾਰਿਆ, ਨਾ ਹੀ ਕੁਛ ਅੱਗੇ ਭਵਿੱਖ ਵਿੱਚ ਸਵਾਰਨਾ।
ਜਿਹੜੇ ਲੋਕ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਪੰਜਾਬ ਵਾਸਤੇ, ਉਹਨਾਂ ਨੂੰ ਉਹ ਲੋਕ ਸਵਾਲ ਕਰਨ ਜਿਹੜੇ ਕੱਲ੍ਹ ਆਏ ਨੇ ਸਿਆਸਤ ਵਿੱਚ। ਚਲੋ ਠੀਕ ਹੈ, ਉਹਨਾਂ ਦੇ ਜਿਹੜਾ ਪੈਰ ਥੱਲੇ ਬਟੇਰ ਆ ਗਿਆ, ਮੁੱਖ ਮੰਤਰੀ ਬਣ ਗਏ, ਪਰ dhindsa ਸਾਹਿਬ ਵਰਗੇ ਵਿਅਕਤੀ ਜਿਨ੍ਹਾਂ ਨੇ ਜਿਹੜਾ ਹੈ ਨਜ਼ਰਬੰਦ ਜਿਹੜੇ ਜੇਲ੍ਹਾਂ 'ਚ ਰਹੇ ਨੇ, ਜੱਬਲਪੁਰ ਵਰਗੀਆਂ ਦੇ ਜੇਲ੍ਹਾਂ 'ਚ ਜਿਨ੍ਹਾਂ ਨੂੰ ਸਾਲ-ਸਾਲ ਪਰਿਵਾਰ ਦਾ ਕੋਈ ਮੈਂਬਰ ਜੀ ਮਿਲ ਨਹੀਂ ਸਕਦਾ ਸੀ, ਅੱਜ ਤੁਸੀਂ ਉਹਨਾਂ ਨੂੰ ਸਵਾਲ ਕਰਦੇ ਹੋ। ਸੋ ਸੋਚ ਕੇ ਵਿਚਾਰ ਕੇ ਜਿਹੜਾ ਹੈ ਚੀਜ਼ਾਂ ਨੂੰ ਗੱਲ ਕਰਨ ਦੀ ਲੋੜ ਹੁੰਦੀ ਹੈ। ਸੋ ਮੈਂ ਫੇਰ ਜਿਹੜਾ ਹੈ ਇਹ ਆਸ ਕਰਦਾ ਕਿ ਪੰਜਾਬ ਦੇ ਲੋਕ ਸੱਚ ਦੇ ਨਾਲ ਤੇ ਪੰਜਾਬ ਦੇ ਭਵਿੱਖ ਲਈ ਕੀ ਬਿਹਤਰ ਹੈ ਉਹ ਸੋਚ ਵਿਚਾਰ ਕੇ ਅੱਗੇ ਭਵਿੱਖ ਵਿੱਚ ਫੈਸਲਾ ਕਰਨਗੇ। ਆਮ ਆਦਮੀ ਪਾਰਟੀ ਦਾ ਤਾਂ ਤੁਸੀਂ ਸਾਰਾ ਦੇਖ ਹੀ ਲਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.